ਹਾਂਜੀ ਬਾਈ ਜੀ, ਤੁਹਾਨੂੰ ਇੱਕ ਮੱਝ ਦਿਖਾਉਣੇ ਆਗੇ, ਧਨੌਲੇ ਦੀ ਮੰਡੀ ਤੇ ਆਈ ਵੀ ਆ। ਤੁਸੀਂ ਦੇਖ ਸਕਦੇ ਹੋ ਮੱਝ ਦੇ ਸਿੰਗ ਪੂਰੇ ਘੈਂਟ ਆ, ਪੂਰੀ ਵਧੀਆ ਬਾਈਆਂ ਨੇ ਨਜ਼ਾਰੇ ਨਾਲ ਰੱਖੀ ਵੀ ਆ ਮੱਝ, ਤੁਸੀਂ ਦੇਖ ਸਕਦੇ ਹੋ ਬਾਈ ਜੀ। ਪਹਿਲਾਂ ਮੱਝ ਦੇਖੋ, ਚੱਡਾ ਚੁੱਡਾ ਦੇਖੋ। ਵੀਡੀਓ ਨੂੰ ਸ਼ੇਅਰ ਤੁਸੀਂ ਆਪ ਹੀ ਕਰ ਦੋਗੇ ਬਾਈ ਜੀ। ਤੇ ਮੱਝ ਪੂਰੀ ਸਿਰੇ ਦੀ ਆ। ਆਪਾਂ ਬਾਈ ਨੂੰ ਪੁੱਛਦੇ ਆਂਗੇ, ਉਹ ਹਰੇ ਜੇ ਉਹਦਾ ਕੱਟੂ ਆ ਬਾਈ, ਜਿਹੜਾ ਹਰਾ ਜਿਹਾ ਦਿੱਤਾ ਬਾਈ ਜੀ। ਤੇ ਬਾਈ ਕੀ ਹਾਲ ਆ?
ਵਧੀਆ ਜੀ, ਵਧੀਆ।
ਕਿਹੜਾ ਪਿੰਡ ਆ?
ਗੋਬਿੰਦਪੁਰਾ ਜੀ।
ਗੋਬਿੰਦਪੁਰਾ, ਜ਼ਿਲ੍ਹਾ ਬਠਿੰਡਾ ਬਾਈ ਦਾ ਪਿੰਡ ਆ। ਆਪਣੀ ਜਿਹੜੀ ਝੋਟੇ ਦਾ ਰੇਟ ਕੀ ਆ ਬਾਈ?
ਇਹਦਾ 240 ਕਰਦੇ ਜੀ।
2,40,000। ਕਿੰਨਵੇਂ ਸੂਏ ਆ?
ਪਹਿਲਣ ਹੈ ਜੀ।
ਪਹਿਲਣ ਆ। ਇਹ ਪਹਿਲਣ ਕਿੰਨਾ ਦੁੱਧ ਦਿੰਦੀ ਆ ਵੀਰੇ?
ਇਹ 4 ਕੁ ਦਿਨ ਹੋ ਗਏ ਸੂਈ ਨੂੰ, 12 13 ਕਿਲੋ ਬੋਲੀ ਆ।
12 13 ਕਿਲੋ ਬੌਲੀ ਆ, ਠੀਕ ਆ। ਲਓ ਬਾਈ ਜੀ, ਫੋਨ ਨੰਬਰ ਬੋਲੀ ਬਾਈ ਬੱਚਾ।
78887 63652।
ਠੀਕ ਆ, ਆਹ ਬਾਈ ਦਾ ਫੋਨ ਨੰਬਰ ਆ, ਪਿੰਡ ਗੋਬਿੰਦਪੁਰਾ। ਮੱਝ ਦੇਖੋ ਬਾਈ, ਤੁਸੀਂ ਆਪਦੇ ਆਪ ਹੀ ਕਹੋਗੇ ਬਹੁਤ ਸੋਹਣੀ ਮੱਝ ਹੈ। ਬਾਈ ਨੂੰ ਸਪੈਸ਼ਲ ਕਰੋ ਫੋਨ।